ਸਾਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੀ ਹੈ, ਸਾਉਣ ਦਾ ਮਹੀਨਾ ਚੱਲ ਰਿਹਾ ਤੇ ਤੀਆਂ ਦੇ ਦਿਨ ਚੱਲ ਰਹੇ ਆ। ਤੀਆਂ ਸਾਉਣ ਦੇ ਮਹੀਨੇ ਸ਼ੁਰੂ ਹੁੰਦੀਆਂ ਸੀ ਤੀਜ ਤੋਂ ਤੇ ਪੂਰਨਮਾਸੀ ਤੇ ਜਾ ਕੇ ਖਤਮ ਹੁੰਦੀਆਂ। ਇਹ ਪੰਜਾਬ ਦਾ ਤਿਉਹਾਰ ਆ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਤੇ ਜਿਸ ਵਿੱਚ ਆਪਾਂ ਸਾਰਾ ਸਾਲ ਬਿਜੀ ਰਹਿੰਦੇ ਹਾਂ ਖੇਤੀ 'ਚ ਸਾਰਾ ਸਾਲ। ਸਾਉਣ ਦਾ ਮਹੀਨਾ ਐਸਾ ਮਹੀਨਾ ਸੀਗਾ ਜਿੱਥੇ ਆਪਾਂ ਨੂੰ ਥੋੜ੍ਹੀ ਜਿਹੀ ਵਿਹਲ ਹੁੰਦੀ ਸੀਗੀ। ਜਮਾਂ ਤਾਂ ਨਹੀਂ ਵਿਹਲੇ ਹੁੰਦੇ ਸੀ, ਪਰ ਨਰਮਾ ਕਪਾਹ ਹੋਣ ਕਰਕੇ, ਪਹਿਲਾਂ ਨਰਮਾ ਕਪਾਹ ਹੀ ਜ਼ਿਆਦਾ ਹੁੰਦੇ ਸੀ, ਹੁਣ ਤਾਂ ਝੋਨਾ ਲੱਗਣ ਲੱਗ ਗਿਆ, ਹੁਣ ਵਿਹਲ ਘੱਟ ਮਿਲਦੀ ਆ, ਪਰ ਪਹਿਲਾਂ ਨਰਮਾ ਕਪਾਹ ਹੁੰਦੇ ਸੀਗੇ ਅਤੇ ਉਦੋਂ ਸਾਉਣ ਮਹੀਨੇ ਵਿੱਚ ਆਪਾਂ ਜ਼ਿਆਦਾਤਰ ਫਰੀ ਹੁੰਦੇ ਸੀ। ਸਾਉਣ ਮਹੀਨੇ ਦੇ ਵਿੱਚ, ਸਾਉਣ ਤੋਂ ਬਾਅਦ ਭਾਦੋਂ 'ਚ ਜਾ ਕੇ ਕਿਤੇ ਨਰਮਾ ਕਪਾਹ ਖਿੜਦੇ ਸੀ, ਚੁਗਣ ਦਾ ਉਦੋਂ ਕੰਮ ਚੱਲਦਾ ਸੀ ਅਤੇ ਉਦੋਂ ਸਾਰੇ ਵਿਹਲੇ ਹੁੰਦੇ ਸੀ ਅਤੇ ਕੁੜੀਆਂ ਚਿੜੀਆਂ ਜਿਹੜੀਆਂ ਨਵੀਆਂ ਵਿਆਹੀਆਂ ਹੁੰਦੀਆਂ ਸੀ, ਪੰਜ ਸੱਤ ਸਾਲ ਹੋ ਗਏ ਹੁੰਦੇ ਸੀ, ਨਵੀਆਂ ਵਿਆਹੀਆਂ ਹੁੰਦੀਆਂ ਸੀ, ਉਹ ਪੇਕੇ ਆਉਂਦੀਆਂ ਸੀ ਅਤੇ ਸੱਜ ਧੱਜ ਕੇ ਪਿੰਡ ਦੀ ਸਾਂਝੀ ਜਗ੍ਹਾ ਜਾਂਦੀਆਂ ਸੀ ਅਤੇ ਉੱਥੇ ਬੋਲੀਆਂ ਪਾਉਂਦੀਆਂ ਸੀ, ਗਿੱਧਾ ਪਾਉਂਦੀਆਂ ਸੀ, ਪੀਂਘਾਂ ਪਾਉਂਦੀਆਂ ਸੀ। ਪੁਰਾਣੇ ਜ਼ਮਾਨੇ ਵਿੱਚ ਤੁਹਾਨੂੰ ਪਤਾ ਹੀ ਆ, ਨਾ ਚਿੱਠੀ ਹੁੰਦੀ ਸੀ, ਨਾ ਡਾਕ ਹੁੰਦੀ ਸੀ, ਟੈਲੀਫੋਨ ਨੇ ਤਾਂ ਹੋਣਾ ਹੀ ਕੀ ਸੀ, ਅਤੇ ਸਾਲ ਸਾਲ, ਦੋ ਦੋ ਸਾਲ ਕੁੜੀਆਂ ਇੱਕ ਦੂਜੇ ਨੂੰ ਨਹੀਂ ਮਿਲ ਪਾਉਂਦੀਆਂ ਸੀ ਅਤੇ ਇਹੀ ਤਿਉਹਾਰ ਦਾ ਬਹਾਨਾ ਹੁੰਦਾ ਸੀ ਉਹਨਾਂ ਲਈ ਇੱਕ ਦੂਜੇ ਨੂੰ ਮਿਲਣਾ, ਦੁੱਖ ਸੁੱਖ ਸਾਂਝੇ ਕਰਨੇ, ਅਤੇ ਇਹ ਜ਼ਿਆਦਾਤਰ ਕੁੜੀਆਂ ਦਾ ਹੀ ਤਿਉਹਾਰ ਹੁੰਦਾ ਸੀ ਅਤੇ ਦਸ ਦਿਨ ਕੁੜੀਆਂ ਆਪਣੇ ਪੇਕੇ ਘਰ ਰਹਿ ਕੇ ਇਸ ਤਿਉਹਾਰ ਨੂੰ ਬੜਾ ਮਨਾਉਂਦੀਆਂ ਸੀ। ਅਤੇ ਹੁਣ ਤਾਂ ਇਸ ਤਿਉਹਾਰ ਨਹੀਂ ਰਹਿ ਤਿਉਹਾਰ ਨਾ ਰਹਿ ਕੇ ਇਹ ਇੱਕ ਮੇਲਾ ਬਣ ਚੁੱਕਿਆ ਗਾ। ਦਸ ਅੱਠ ਦਸ ਦਿਨਾਂ ਬਾਅਦ ਇਸ ਤਿਉਹਾਰ ਨੂੰ ਮਾਣ ਕੇ ਕੁੜੀਆਂ ਦਾ ਜਾਂ ਤਾਂ ਭਰਾ ਛੱਡ ਕੇ ਆਉਂਦਾ ਸੀ ਜਾਂ ਉਸਦੇ ਕੁੜੀ ਦੇ ਘਰ ਵਾਲਾ ਆ ਕੇ ਲੈ ਜਾਂਦਾ ਸੀ ਅਤੇ ਨਾਲ ਸੰਧਾਰਾ ਦਿੱਤਾ ਜਾਂਦਾ ਸੀ, ਜਿਸ ਵਿੱਚ ਗੁਲਗੁਲੇ, ਮੱਠੀਆਂ ਹੁੰਦੇ ਸੀ। ਹੁਣ ਬਿਸਕੁਟ ਚੱਲ ਪਏ ਅਤੇ ਹੁਣ ਤਾਂ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਤਾਂ ਪਤਾ ਹੀ ਨਹੀਂ ਕੀ ਕੁਛ, ਆਧੁਨਿਕ ਜ਼ਮਾਨੇ ਦੇ ਹਿਸਾਬ ਨਾਲ ਬਹੁਤ ਕੁਛ ਦਿੱਤਾ ਜਾਂਦਾ, ਸੂਟ ਵਗੈਰਾ, ਹੋਰ ਬਹੁਤ ਤਰ੍ਹਾਂ ਦੇ ਇਸ ਤਰ੍ਹਾਂ ਦੇ ਪਦਾਰਥ ਜਿੱਤੇ ਦਿੱਤੇ ਜਾਂਦੇ ਆ। ਅਤੇ ਹੁਣ ਵੀ ਹੁਣ ਦੁਬਾਰਾ ਲੋਕਾਂ 'ਚ ਜਾਗਰੂਕਤਾ ਆਈ ਹੈ ਅਤੇ ਕਈ ਸੱਭਿਆਚਾਰਕ ਪ੍ਰੇਮੀ ਵੀ ਤੀਆਂ ਦੇ ਮੇਲੇ ਕਰਾਉਂਦੇ ਆ, ਪ੍ਰੋਗਰਾਮ ਕਰਾਉਂਦੇ ਆ ਪਿੰਡਾਂ ਦੇ ਵਿੱਚ, ਜੋ ਕਿ ਇਸ ਸੱਭਿਆਚਾਰ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅਤੇ ਇੰਨੀ ਕੁ ਜਾਣਕਾਰੀ ਸੀਗੀ ਆਪਾਂ ਨੂੰ ਤੀਆਂ ਦੇ ਤਿਉਹਾਰ ਬਾਰੇ, ਅਤੇ ਬਾਕੀ ਜੇ ਤੁਹਾਨੂੰ ਹੋਰ ਜਾਣਕਾਰੀ ਹੋਵੇ ਤਾਂ ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਮੈਂਟ ਕਰਨਾ, ਲਾਈਕ ਕਰਨਾ ਅਤੇ ਸ਼ੇਅਰ ਕਰਨਾ।